ਹਰਿਆਣਾ, ਚੰਡੀਗੜ੍ਹ, ਪੰਜਾਬ ਤੇ ਹਿਮਾਚਲ ਪ੍ਰਦੇਸ਼, ਇਹਨਾਂ ਚਾਰ ਸੂਬਿਆਂ ਦੇ ਲੋਕਾਂ ਲਈ ਬਹੁਤ ਜ਼ਰੂਰੀ ਵੀਡੀਓ ਹੈ। ਇਹਨਾਂ ਚਾਰ ਸੂਬਿਆਂ ਦੇ ਉਹ ਲੋਕ ਜਿਹੜੇ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ, ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ ਚਲਾ ਰਹੇ ਨੇ, ਕਿ ਤੁਸੀਂ ਆਪਣੀਆਂ ਗੱਡੀਆਂ, ਜੇਕਰ ਤੁਸੀਂ ਦਿੱਲੀ ਵਾਲੇ ਪਾਸੇ ਜਾਣਾ ਚਾਹੁੰਦੇ ਹੋ ਤਾਂ ਕਰਨਾਲ ਤੋਂ ਅੱਗੇ ਆਪਣੇ ਜਿਹੜੇ ਇਹ ਪੁਰਾਣੇ ਵਹੀਕਲ ਹੈ, ਪੁਰਾਣੇ ਵਾਹਨ ਹੈ, ਪੁਰਾਣੀਆਂ ਕਾਰਾਂ ਨੇ ਜਾਂ ਭਾਵੇਂ ਕਮਰਸ਼ੀਅਲ ਵਹੀਕਲ ਹੈ, ਉੱਥੇ ਲੈ ਕੇ ਨਹੀਂ ਜਾ ਸਕੋਗੇ। ਸੋ ਇਹ ਖਬਰ ਉਹਨਾਂ ਲਈ ਹੈ, ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਖਾਸ ਕਰ ਪੁਰਾਣੀਆਂ ਗੱਡੀਆਂ ਲੈ ਕੇ ਚੱਲ ਰਹੇ ਨੇ, ਭਾਵ ਜਿਨ੍ਹਾਂ ਦੇ ਕੋਲ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਗੱਡੀ ਹੈ ਤੇ ਦਸ ਸਾਲ ਪੁਰਾਣੀ ਡੀਜ਼ਲ ਵਾਲੀ ਗੱਡੀ ਹੈਗੀ ਹੈ, ਔਰ ਜੇਕਰ ਉਹ ਅਕਸਰ ਐਨ ਸੀ ਆਰ ਦੇ ਵਿੱਚ ਜਾਂਦੇ ਨੇ। ਐਨ ਸੀ ਆਰ ਕੀ ਹੈ? ਨੈਸ਼ਨਲ ਕੈਪੀਟਲ ਰੀਜਨ, ਦਿੱਲੀ ਦੇ ਆਸ-ਪਾਸ ਦਾ ਇਲਾਕਾ, ਦਿੱਲੀ ਦੇ ਆਸ-ਪਾਸ ਦਾ ਏਰੀਆ। ਖਾਸ ਕਰ ਜੇ ਆਪਾਂ ਉੱਤਰੀ ਭਾਰਤ ਦੀ ਗੱਲ ਕਰਨ ਜਾ ਰਹੇ ਹਾਂ ਤਾਂ ਹਰਿਆਣਾ, ਚੰਡੀਗੜ੍ਹ, ਪੰਜਾਬ ਤੇ ਹਿਮਾਚਲ ਪ੍ਰਦੇਸ਼, ਇਹਨਾਂ ਚਾਰ ਸੂਬਿਆਂ ਦੇ ਲੋਕਾਂ ਲਈ ਬਹੁਤ ਜ਼ਰੂਰੀ ਵੀਡੀਓ ਹੈ। ਇਹਨਾਂ ਚਾਰ ਸੂਬਿਆਂ ਦੇ ਉਹ ਲੋਕ ਜਿਹੜੇ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ, ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ ਚਲਾ ਰਹੇ ਨੇ, ਕਿ ਤੁਸੀਂ ਆਪਣੀਆਂ ਗੱਡੀਆਂ, ਜੇਕਰ ਤੁਸੀਂ ਦਿੱਲੀ ਵਾਲੇ ਪਾਸੇ ਜਾਣਾ ਚਾਹੁੰਦੇ ਹੋ ਤਾਂ ਕਰਨਾਲ ਤੋਂ ਅੱਗੇ ਆਪਣੇ ਜਿਹੜੇ ਇਹ ਪੁਰਾਣੇ ਵਹੀਕਲ ਹੈ, ਪੁਰਾਣੇ ਵਾਹਨ ਹੈ, ਪੁਰਾਣੀਆਂ ਕਾਰਾਂ ਨੇ ਜਾਂ ਭਾਵੇਂ ਕਮਰਸ਼ੀਅਲ ਵਹੀਕਲ ਹੈ, ਉੱਥੇ ਲੈ ਕੇ ਨਹੀਂ ਜਾ ਸਕੋਗੇ। ਉੱਥੇ ਪੂਰੀ ਤਰ੍ਹਾਂ ਰੋਕ ਇਸ ਚੀਜ਼ ਨੂੰ ਲੈ ਕੇ ਲੱਗ ਗਈ ਹੈ। ਰੋਕ ਕਿਵੇਂ ਦੀ ਹੈ, ਕਿੰਨੇ ਲਾਈ ਹੈ, ਤੁਹਾਨੂੰ ਇਹ ਵੀ ਦੱਸਦੇ ਹਾਂ। ਜਿਹੜੇ ਡੀਐਸਪੀ ਟ੍ਰੈਫਿਕ ਹੈਗੇ ਨੇ ਪਾਣੀਪਤ ਦੇ, ਉਹਨਾਂ ਨੇ ਬਕਾਇਦਾ ਇੱਕ ਚਿੱਠੀ ਜਾਰੀ ਕੀਤੀ ਹੈ ਆਪਣੇ ਉੱਥੇ ਦੇ ਟ੍ਰੈਫਿਕ ਇੰਚਾਰਜ ਨੂੰ। ਡੀਐਸਪੀ ਟ੍ਰੈਫਿਕ ਪਾਣੀਪਤ ਹਰਿਆਣਾ ਨੇ ਦੋ ਅਪ੍ਰੈਲ ਨੂੰ ਜਿਹੜਾ ਇਹ ਚਿੱਠੀ ਬਕਾਇਦਾ ਜਾਰੀ ਹੋਈ ਹੈ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵਾਇਰਲ ਹੈਗੀ ਹੈ। ਵੀਡੀਓ 'ਚ ਤੁਸੀਂ ਇਹ ਚਿੱਠੀ ਦੇਖ ਰਹੇ ਹੋ। ਇਹਦੇ ਵਿੱਚ ਉਹਨਾਂ ਨੇ ਕਿਹਾ ਕੀ ਹੈ, ਜਿਹੜੇ ਹੈਗੇ ਨੇ ਡੀਐਸਪੀ ਜਿਹੜੇ ਅਫਸਰ ਹੈਗੇ ਨੇ ਪਾਣੀਪਤ ਦੇ ਟ੍ਰੈਫਿਕ ਦੇ, ਉਹਨਾਂ ਨੇ ਕਿਹਾ ਕੀ ਹੈ? ਉਹਨਾਂ ਨੇ ਕਿਹਾ ਬਈ ਇਹ ਇਹ ਜਿਹੜੀਆਂ ਪੁਰਾਣੀਆਂ ਗੱਡੀਆਂ ਹੈਗੀਆਂ ਨੇ, ਆਪਣੇ ਟ੍ਰੈਫਿਕ ਇੰਚਾਰਜ ਨੂੰ ਚਿੱਠੀ ਲਿਖੀ ਹੈ ਤੇ ਕਿਹਨੂੰ ਕਿਹਨੂੰ ਗਈ ਹੈ ਅੱਗੇ? ਇੰਚਾਰਜ ਪੂਰਬੀ ਯਾਤਾਯਾਤ ਜ਼ੋਨ ਸ਼ਹਿਰ ਪਾਣੀਪਤ ਨੂੰ ਗਈ ਹੈ, ਸਭੀ ਪ੍ਰਬੰਧਕ ਅਫਸਰ ਥਾਨਾਜਾਤ ਪਾਣੀਪਤ ਨੂੰ ਗਈ ਹੈ, ਇੰਚਾਰਜ ਪੱਛਮੀ ਯਾਤਾਯਾਤ ਜ਼ੋਨ ਸ਼ਹਿਰ ਪਾਣੀਪਤ ਨੂੰ ਗਈ ਹੈ, ਯਾਤਾਯਾਤ ਸਹਾਇਤਾ ਕੇਂਦਰ ਸਮਾਲਖਾ ਪਾਣੀਪਤ ਨੂੰ ਗਈ ਹੈ। ਚਿੱਠੀ 'ਚ ਲਿਖਿਆ ਕਿ ਗਿਆ ਡੀਐਸਪੀ ਵੱਲੋਂ ਕਿ ਇਸ ਏਰੀਏ ਦੇ ਵਿੱਚ ਕਰਨਾਲ ਦੇ ਕਾਰਿਆਲੇ ਨਾਲ ਸੰਬੰਧਿਤ ਇਹ ਚਿੱਠੀ ਜਿਹੜੀ ਆਪਣਾ ਉਸ ਤੋਂ ਪਹਿਲਾਂ ਜਦੋਂ ਇਹ ਆਰਡਰ ਨਿਕਲਣੇ ਸ਼ੁਰੂ ਹੋਏ ਸੀ ਸਤਾਈ ਮਾਰਚ ਵੀਹ ਸੌ ਚੌਵੀ ਨੂੰ, ਜਿਹੜਾ ਅਫਸਰਾਂ 'ਚ ਪੱਤਰਾਚਾਰ ਹੁੰਦਾ, ਲਿਖਿਆ ਜਾਂਦਾ ਕਿ ਪਾਣੀਪਤ ਦੇ ਕਾਰਿਆਲੇ ਨੰਬਰ ਪੱਤਰ ਨੰਬਰ ਸਤਾਈ ਮਾਰਚ ਨੂੰ ਸੰਬੰਧਿਤ ਕਿਹਾ ਗਿਆ ਸੀ ਕਿ Regarding plying of diesel oblique petrol vehicle older than ਦਸ ਤੋਂ ਪੰਦਰਾਂ साल इन एन सी आर एरिया के संबंध में आपको निर्देश दिए जाते हैं कि आप अपने क्षेत्र में नियमानुसार वाहनों की चेकिंग करके पंद्रह साल पुराने पेट्रोल व्हीकल व दस साल पुराने डीजल व्हीकलों को ज़्यादा से ज़्यादा इम्पाउंड करें। आदेशों की पालना दृढ़ता से की जाए, कोताही की सूरत में आप स्वयं जिम्मेदार होंगे। ਭਾਵ ਵੱਧ ਤੋਂ ਵੱਧ ਜ਼ਬਤ ਕਰ ਲਓ ਗੱਡੀਆਂ, ਜੇਕਰ ਤੁਹਾਡੇ ਕੋਲ ਦਸ ਸਾਲ ਪੁਰਾਣੀ ਡੀਜ਼ਲ ਗੱਡੀ ਆ ਜਾਂਦੀ ਹੈ ਉਸ ਏਰੀਏ 'ਚ ਜਾਂ ਪੰਦਰਾਂ ਸਾਲ ਪੁਰਾਣੀ ਪੈਟਰੋਲ ਗੱਡੀ ਆ ਜਾਂਦੀ ਹੈ। ਚੰਡੀਗੜ੍ਹ ਤੋਂ, ਪੰਜਾਬ ਤੋਂ, ਹਿਮਾਚਲ ਪ੍ਰਦੇਸ਼ ਤੋਂ, ਹਰਿਆਣੇ ਤੋਂ ਆਪਾਂ ਕਹੀਏ ਰੋਜ਼ ਸੈਂਕੜੇ ਗੱਡੀਆਂ, ਜੇ ਸਵੇਰ ਤੋਂ ਸ਼ਾਮ ਤੱਕ ਦੇਖੀਏ ਤਾਂ ਹਜ਼ਾਰਾਂ ਗੱਡੀਆਂ ਆਉਂਦੀਆਂ ਜਾਂਦੀਆਂ ਹੈਗੀਆਂ ਨੇ। ਕਾਫੀ ਲੋਕਾਂ ਦਾ ਆਣਾ ਜਾਣਾ ਹੁੰਦਾ, ਪਰ ਉਹੀ ਗੱਲ ਹੈ ਕਿ ਹੁਣ ਪੁਰਾਣੀਆਂ ਗੱਡੀਆਂ ਤੇ ਸਖਤੀ ਕਰਦੇ ਹੋਏ ਹਰਿਆਣਾ ਨੇ, ਖਾਸ ਕਰ ਡੀਐਸਪੀ ਟ੍ਰੈਫਿਕ ਪਾਣੀਪਤ ਨੇ ਇਹ ਏਰੀਆ ਜਾਰੀ ਕਰ ਦਿੱਤਾ ਕਿ ਕਰਨਾਲ ਦੇ ਵਿੱਚ, ਹੋਰ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਿਵੇਂ ਦੀ ਤੁਹਾਨੂੰ ਕੋਈ ਪੁਰਾਣਾ ਵਹੀਕਲ ਮਿਲਦਾ, ਉਹਨੂੰ ਜ਼ਬਤ ਕਰੋ। ਵਜ੍ਹਾ ਕੀ ਹੈ? ਕਿਉਂਕਿ ਬੈਨ ਤਾਂ ਲੰਮੇ ਸਮੇਂ ਤੋਂ ਹੈ, ਕਦੀ ਕਦੀ ਸੂਬਾ ਸਰਕਾਰਾਂ, ਸੂਬਾ ਦੀ ਸੂਬਿਆਂ ਦੀ ਪੁਲਿਸ ਅਫਸਰ, ਪ੍ਰਸ਼ਾਸਨ ਸਖਤ ਹੋ ਜਾਂਦਾ ਇਸ ਤੇ। ਪੋਲਿਊਸ਼ਨ ਜਿਹੜਾ ਵੱਧ ਰਿਹਾ ਹੈ, ਪ੍ਰਦੂਸ਼ਣ ਜਿਹੜਾ ਵੱਧ ਰਿਹਾ, ਉਹਨੂੰ ਕਾਬੂ ਕਰਨਾ, ਉਹਨੂੰ ਘਟਾਉਣਾ, ਪੁਰਾਣੀਆਂ ਗੱਡੀਆਂ ਨਹੀਂ ਚੱਲਣਗੀਆਂ, ਵਾਤਾਵਰਣ ਸ਼ੁੱਧ ਰਹੇਗਾ, ਸਾਫ਼ ਰਹੇਗਾ, ਪੋਲਿਊਸ਼ਨ ਘਟੇਗਾ, ਇੱਕੋ ਹੀ ਮਕਸਦ ਹੈਗਾ। ਤੇ ਆਰਡਰ ਤਾਂ ਗੱਡੀਆਂ ਇੰਪਾਊਂਡ ਕਰਨ ਦੇ ਵੀ ਹੈਗੇ ਨੇ। ਸੋ ਤੁਸੀਂ ਜੇ ਜਾ ਰਹੇ ਹੋ, ਕੋਈ ਐਮਰਜੈਂਸੀ ਹੈ, ਖੁਦਾ ਨਾ ਖਾਸਤਾ ਜਾ ਰਹੇ ਹੋ, ਪੁਰਾਣੀ ਗੱਡੀ ਤੁਸੀਂ ਲੈ ਗਏ, ਉੱਥੇ ਜਾ ਕੇ ਜੇ ਤੁਹਾਨੂੰ ਰੋਕ ਲਿਆ ਜਾਂਦਾ, ਗੱਡੀ ਤੁਹਾਡੀ ਇੰਪਾਊਂਡ ਹੋਏਗੀ, ਜ਼ਬਤ ਹੋ ਜਾਏਗੀ। ਉਸ ਚੀਜ਼ ਤੋਂ ਬਚਾਅ ਕਰਦੇ ਹੋਏ ਚਿੱਠੀ ਤੁਸੀਂ ਦੇਖਿਆ ਹੀ ਹੈ, ਇਸ ਤੋਂ ਸਕਰੀਨ ਤੇ ਦੇਖ ਰਹੇ ਹੋ, ਬਕਾਇਦਾ ਅਫਸਰ ਵੱਲੋਂ ਦੱਸਿਆ ਗਿਆ ਦੋ ਅਪ੍ਰੈਲ ਤੋਂ ਇਹ ਚਿੱਠੀ ਜਾਰੀ ਹੁੰਦੀ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵਾਇਰਲ ਹੈ ਕਿ ਤੁਸੀਂ ਜੇਕਰ ਖਾਸ ਕਰ ਹਰਿਆਣਾ, ਚੰਡੀਗੜ੍ਹ, ਪੰਜਾਬ, ਹਿਮਾਚਲ ਚ ਰਹਿ ਰਹੇ ਹੋ, ਦਸ ਸਾਲ ਪੁਰਾਣੀ ਡੀਜ਼ਲ ਗੱਡੀ ਜੇਕਰ ਤੁਸੀਂ ਰੱਖੀ ਹੋਈ ਹੈ, ਪੰਦਰਾਂ ਸਾਲ ਪੁਰਾਣੀ ਪੈਟਰੋਲ ਗੱਡੀ ਰੱਖੀ ਹੋਈ ਹੈ, ਤਾਂ ਬਚਾ ਕੇ, ਸੰਭਲ ਕੇ, ਗੁਰੇਜ਼ ਕਰਦੇ ਹੋਏ, ਹੋ ਸਕੇ ਤਾਂ ਉੱਥੇ ਨਾ ਹੀ ਲੈ ਕੇ ਜਾਓ, ਵਰਨਾ ਜੁਰਮਾਨੇ ਅਲੱਗ ਹੋਣਗੇ, ਗੱਡੀਆਂ ਅਲੱਗ ਜ਼ਬਤ ਹੋ ਜਾਣਗੀਆਂ। ਸੋ ਕਰਨਾਲ ਪਾਣੀਪਤ ਤੋਂ ਅੱਗੇ ਹੁਣ ਇਹੋ ਜਿਹੀਆਂ ਪੁਰਾਣੀਆਂ ਗੱਡੀਆਂ ਨਹੀਂ ਜਾ ਸਕਣਗੀਆਂ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।